ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਲਓ, ਹੋ ਗਿਆ ਉਹੀ ਕੰਮ ਜੀ ਤੋਂ ਡਰਦੇ ਸੀਗੇ। ਅੱਜ ਤੁਹਾਨੂੰ ਪਤਾ ਵੀ ਕਲਿੱਕ ਡੇਟ ਸੀਗਾ, ਅੱਜ ਬਾਰਾਂ ਤਰੀਕ ਆ, ਅੱਜ ਕਲਿੱਕ ਡੇ ਸੀ ਨੌਂ ਮਹੀਨੇ ਵਾਲੇ ਪੇਪਰਾਂ ਦਾ, ਹਨਾ? ਤੇ ਨੌਂ ਮਹੀਨੇ ਵਾਲੇ ਪੇਪਰਾਂ ਦਾ ਕਲਿੱਕ ਡੇ ਸੀ। ਜਦੋਂ ਕਲਿੱਕਿੰਗ ਸਾਈਟ ਓਪਨ ਹੋਈ ਤੇ ਨਾਲ ਦੀ ਨਾਲ ਹੀ ਟੈਕਨੀਕਲ ਤਕਨੀਕੀ ਕਾਰਨਾਂ ਕਰਕੇ ਜਿਹੜੀ ਸਾਈਟ ਆ ਬੰਦ ਕਰ ਹੋ ਗਈ ਆ, ਤੇ ਜਿਹੜਾ ਟਾਈਮ ਆ ਨੌਂ ਵਜੇ ਦੀ ਬਜਾਏ ਗਿਆਰਾਂ ਵਜੇ ਕਰਤਾ। ਕਲਿੱਕ ਪੇਪਰ ਕਲਿੱਕ ਕਰਨ ਦਾ ਟਾਈਮ ਨੌਂ ਵਜੇ ਦੀ ਬਜਾਏ ਗਿਆਰਾਂ ਵਜੇ ਕਰਤਾ। ਦਸ ਵੱਜ ਕੇ ਚਾਲੀ ਮਿੰਟ ਤੇ ਸਾਈਟ ਖੁੱਲੂਗੀ। ਵੀਡੀਓ ਨੂੰ ਵੱਧ ਤੋਂ ਵੱਧ ਸਾਰੇ ਸ਼ੇਅਰ ਕਰ ਦਿਓ, ਹਨਾ? ਕੋਈ ਇਹ ਨਾ ਹੋਵੇ ਤੁਹਾਡਾ ਕੋਈ ਰਿਸ਼ਤੇਦਾਰ, ਯਾਰ ਦੋਸਤ ਜਿਹਨੇ ਪੇਪਰ ਕਲੈਕਟ ਕਰਨੇ ਸੀਗੇ, ਕੋਈ ਹੁਣ ਦਿਲ ਛੱਡ ਜੇ ਬਈ ਅੱਜ ਨਹੀਂ ਖੁੱਲਦੀ ਸਾਈਟ। ਸਾਈਟ ਦਸ ਵੱਜ ਕੇ ਤੇ ਚਾਲੀ ਮਿੰਟ ਤੇ ਦੁਬਾਰਾ ਖੁੱਲੂਗੀ ਤੇ ਗਿਆਰਾਂ ਵਜੇ ਪੇਪਰ ਕਲੈਕਟ ਸਟਾਰਟ ਹੋਣਗੇ। ਸਭ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹਰੇਕ ਕੋਲੇ ਪਹੁੰਚ ਜੇ। ਹੱਥ ਉੱਪਰ ਵੇਖ ਵੀ ਰਹੇ ਆ ਇਹਨਾਂ ਦੀ ਸਕਰੀਨ ਤੇ ਜਿਹੜਾ ਆ ਰਿਹਾ, ਇਹਨਾਂ ਨੇ ਦੱਸਿਆ ਵੀ ਤਕਨੀਕੀ ਕਾਰਨਾਂ ਕਰਕੇ ਜਿਹੜੀ ਅੱਜ ਦਾ ਕਲੈਕ ਦਿਨ ਦਾ ਸਮਾਂ ਸਵੇਰੇ ਗਿਆਰਾਂ ਵਜੇ ਕਰ ਦਿੱਤਾ ਗਿਆ। ਉਸ ਸਮੇਂ ਤੋਂ ਹੀ ਅਰਜ਼ੀਆਂ ਭੇਜਣ ਦੀ ਇਜਾਜ਼ਤ ਦਿੱਤੀ ਜਾਵੇਗੀ। ਸਪੈਡ ਆਈਡੀ ਦੇ ਨਾਲ ਤੁਸੀਂ ਦਸ ਵਜੇ ਦਸ ਵੱਜ ਕੇ ਚਾਲੀ ਮਿੰਟ ਤੇ ਜਿਹੜਾ ਸਾਈਟ ਓਪਨ ਕਰ ਸਕਦੇ ਆ। ਸਤਿ ਸ੍ਰੀ ਅਕਾਲ।